ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੇ ਆਪਾਂ ਪੋਡਕਾਸਟ ਨੂੰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਹਾਂ, ਸਾਡੇ ਵਿੱਚ ਜੋ ਨਾਲ ਬੈਠੇ ਹਨ ਸਰਦਾਰ ਇੰਸਪੈਕਟਰ ਗੁਰਦੇਵ ਸਿੰਘ ਜੀ, ਜੋ ਸੀਆਰਪੀ ਦੇ ਵਿੱਚ ਨੌਕਰੀ ਕਰਕੇ ਆਪਣੀ ਅਠੱਤੀ ਸਾਲ ਨੌਕਰੀ ਕੰਪਲੀਟ ਕਰਕੇ ਇਕੱਤੀ ਅਕਤੂਬਰ ਨੂੰ ਪੈਨਸ਼ਨ ਜਾਣੇ ਵਾਲੇ ਆ। ਤੇ ਮੈਂ ਕਹਿੰਦਾ ਹੁੰਦਾ ਕਿ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ ਕਿ ਹਰ ਇੱਕ ਮਨੁੱਖ ਨੂੰ ਕਿਰਤੀ ਬਣਨਾ ਚਾਹੀਦਾ ਹੈ, ਤੇ ਗੁਰੂ ਦੇ ਬੋਲਾਂ ਤੇ ਪਹਿਰਾ ਦਿੰਦੇ ਹੋਏ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਸੰਘਰਸ਼ ਇਹਨਾਂ ਨੇ ਕੀਤਾ, ਬੜਾ ਹੀ ਵੱਡੀ ਘਾਲਣਾ ਘਾਲੀ ਹੈ। ਫੌਜ ਦੇ ਵਿੱਚ ਕਈ ਗਰਮ ਥਾਵਾਂ ਤੇ ਰਹਿ ਕੇ, ਠੰਡੀਆਂ ਥਾਵਾਂ ਤੇ ਰਹਿ ਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕੀਤੀ, ਆਪਣੀ ਜ਼ਿੰਦਗੀ ਨੂੰ ਵਧੀਆ ਨਿਰਵਾਹ ਕਰਵਾਇਆ। ਤੇ ਅੱਜ ਤੁਹਾਡੀ ਸਾਰਿਆਂ ਦੀ ਸਰੋਤਿਆਂ ਦੀ ਮੁਲਾਕਾਤ ਜਿਹੜੀ ਹੋਣ ਜਾ ਰਹੀ ਹੈ, ਉਹ ਆਪਣੇ ਨਾਲ ਬੈਠੇ ਇੰਸਪੈਕਟਰ ਸਰਦਾਰ ਗੁਰਦੇਵ ਸਿੰਘ ਜੀ। ਮੈਂ ਸਾਰਿਆਂ ਤੋਂ ਪਹਿਲਾਂ ਗੁਰਦੇਵ ਸਿੰਘ ਜੀ ਨੂੰ ਫਤਿਹ ਪ੍ਰਵਾਨ ਕਰਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਫੌਜ ਵਿੱਚ ਕਦੋਂ ਭਰਤੀ ਹੋਏ?
ਮੈਂ ਜੀ ਸਤਾਈ ਚਾਰ ਉੱਨੀ ਸੌ ਅਠਾਸੀ ਨੂੰ ਮੋਗੇ ਭਰਤੀ ਹੋਇਆ ਸੀਗਾ।
ਠੀਕ ਹੈ ਜੀ। ਮੋਗੇ ਤੋਂ ਬਾਅਦ ਫਿਰ ਜੇ ਤੁਸੀਂ ਭਰਤੀ ਹੁੰਦੇ, ਆਪਾਂ ਦੇਖਿਆ ਜਾਂਦਾ ਕਿ ਫੌਜ ਦੇ ਵਿੱਚ ਆਮ ਕੀ ਗੱਲ ਹੁੰਦੀ ਹੈ ਕਿ ਟ੍ਰੇਨਿੰਗ ਤੇ ਭੇਜਿਆ ਜਾਂਦਾ, ਕੀ ਤੁਹਾਨੂੰ ਉੱਥੋਂ ਫਿਰ ਡਾਇਰੈਕਟ ਹੀ ਟ੍ਰੇਨਿੰਗ ਤੇ ਭੇਜਤਾ ਸੀ ਜਾਂ ਤੁਸੀਂ ਪੰਜਾਬ 'ਚ ਰੁਕੇ ਸੀ ਕੁਛ?
ਅਹ ਨਹੀਂ ਜੀ, ਸਤਾਈ ਚਾਰ ਉੱਨੀ ਸੌ ਅਠਾਸੀ ਦੀ ਜੁਆਇਨਿੰਗ ਸੀ, ਉਹ ਜੁਆਇਨਿੰਗ ਸਾਡੀ ਪੰਜੌਰ ਸੀ, ਨੀਅਰ ਚੰਡੀਗੜ੍ਹ ਦੇ ਕੋਲੇ।
ਹਾਂਜੀ।
ਫਿਰ ਉੱਥੋਂ ਸਾਨੂੰ ਗਰੁੱਪ ਸੈਂਟਰ ਗੁਹਾਟੀ ਭੇਜਿਆ ਗਿਆ।
ਅੱਛਾ।
ਗੁਹਾਟੀ ਅਸੀਂ ਤਿੰਨ ਚਾਰ ਮਹੀਨੇ ਉੱਥੇ ਰਹੇ। ਉਸ ਤੋਂ ਬਾਅਦ ਦੇ ਵਿੱਚ ਅਸੀਂ ਜੁਲਾਈ ਜਾਂ ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਅਸੀਂ ਗਏ ਟ੍ਰੇਨਿੰਗ ਕਰਨ ਮੀਨ ਚ ਮੱਧ ਪ੍ਰਦੇਸ਼।
ਹਾਂਜੀ ਹਾਂਜੀ।
ਉੱਥੇ ਟ੍ਰੇਨਿੰਗ ਪੂਰੀ ਹੋਈ ਸਾਡੀ।
ਅੱਛਾ, ਇੱਕ ਗੱਲ ਬੜੀ ਵੇਖੀ ਜਾਂਦੀ ਜਦੋਂ ਆਪਾਂ ਪਿੰਡਾਂ 'ਚ ਗੱਲਾਂ ਕਰਦੇ ਨੇ, ਕਹਿੰਦੇ ਫੌਜ ਦੀ ਜਿਹੜੀ ਟ੍ਰੇਨਿੰਗ ਆ ਉਹ ਬੜੀ ਸਖਤ ਹੁੰਦੀ ਹੈ, ਕਿ ਵਾਕਈ ਇਹਦੇ 'ਚ ਬਹੁਤ ਜ਼ਿਆਦਾ ਤੁਹਾਨੂੰ ਕਸ਼ਟ ਸਹਿਣੇ ਪੈਂਦੇ ਹੁੰਦੇ?
ਹਾਂਜੀ, ਟ੍ਰੇਨਿੰਗ ਤਾਂ ਕਾਫੀ ਸਖਤ ਹੁੰਦੀ ਹੈ ਜੀ। ਜਿਹਨੇ ਘਰੇ ਕੰਮ ਕਾਰ ਨਾ ਕੀਤਾ ਹੋਵੇ ਉਹਦੇ ਵਾਸਤੇ ਤਾਂ ਜੀ ਬਹੁਤ ਮੁਸ਼ਕਲ ਹੈ।
ਹਾਂਜੀ।
ਤੇ ਬਾਕੀ ਜਿਹੜਾ ਬੰਦਾ ਥੋੜਾ ਦੌੜ ਭੱਜ ਕਰਨ ਵਾਲਾ ਉਹਦੇ ਵਾਸਤੇ ਕੋਈ ਇਹ ਮੁਸ਼ਕਲ ਨਹੀਂ, ਬਹੁਤ ਵਧੀਆ ਮਨ ਲੱਗ ਜਾਂਦਾ ਬੰਦੇ ਦਾ। ਟ੍ਰੇਨਿੰਗ ਕਰਨ ਵਾਲਾ ਹਰੇਕ ਚੀਜ਼ ਦਾ ਗਿਆਨ ਮਿਲਦਾ, ਵੈਪਨ ਦਾ, ਚੱਲਣ ਫਿਰਨ ਦਾ, ਹਰ ਚੀਜ਼ ਦਾ ਹੀ ਮਤਲਬ ਉੱਥੇ ਗਿਆਨ ਦਿੱਤਾ ਜਾਂਦਾ।
ਹਾਂਜੀ ਹਾਂਜੀ। ਚਲੋ ਵੈਸੇ ਮੈਂ ਕਹਿੰਦਾ ਜਦੋਂ ਬੰਦਾ ਪਿੰਡ ਦੀ ਇੱਕ ਜ਼ਿੰਦਗੀ ਨੂੰ ਛੱਡ ਕੇ ਫੌਜ ਦੀ ਜ਼ਿੰਦਗੀ ਅਪਣਾਉਂਦਾ ਹੈ ਤੇ ਕਾਫੀ ਕੁਝ ਤੁਹਾਨੂੰ ਉਹਦੇ ਵਿੱਚ ਆਪਣੇ 'ਚ ਬਦਲਾਅ ਲਿਆਉਣਾ ਪੈਂਦਾ ਹੋਣਾ ਫਿਰ ਏਦਾਂ।
ਜੀ ਹਾਂਜੀ, ਪਿੰਡਾਂ ਦੀ ਜ਼ਿੰਦਗੀ ਨਾਲੋਂ ਫੌਜ ਦੀ ਜ਼ਿੰਦਗੀ 'ਚ ਕਾਫੀ ਅੰਤਰ ਹੈ ਜੀ, ਕਿਉਂਕਿ ਪਿੰਡਾਂ ਵਿੱਚ ਤਾਂ ਆਪਾਂ ਆਪਾਂ ਆਪਣੇ ਮਨ ਦੇ ਹਿਸਾਬ ਨਾਲ ਰਹਿ ਸਕਦੇ ਹਾਂ, ਜਿਵੇਂ ਆਪਣਾ ਪਿੰਡਾਂ ਵਾਲਾ ਰਹਿਣ ਸਹਿਣ ਹੁੰਦਾ, ਪਰ ਫੌਜ ਦੇ ਵਿੱਚ ਪ੍ਰੋਪਰ ਇੱਕ ਯੂਨੀਫਾਰਮ ਹੁੰਦੀ ਹੈ, ਰਹਿਣ ਸਹਿਣ ਹੁੰਦਾ ਹੈ, ਪਾਲਣ ਹੁੰਦਾ ਹੈ, ਮਤਲਬ ਹਰ ਚੀਜ਼ ਦਾ ਟਾਈਮ ਟੂ ਟਾਈਮ ਹੈ। ਸੌਣ ਦਾ ਟਾਈਮ ਹੈ, ਡਿਊਟੀ ਦਾ ਟਾਈਮ ਹੈ, ਬਿਨਾਂ ਟਾਈਮ ਤੋਂ ਕੋਈ ਕੰਮ ਹੀ ਨਹੀਂ ਹੈ ਫੌਜ ਦੇ।
ਹਾਂਜੀ ਹਾਂਜੀ ਹਾਂ, ਇਹ ਗੱਲ ਅਸੀਂ ਪਿੰਡਾਂ 'ਚ ਹੀ ਆਮ ਸੁਣਦੇ ਰਹਿੰਦੇ ਕਿ ਜਿਹੜੇ ਫੌਜੀ ਬੰਦੇ ਹੁੰਦੇ ਆ ਉਹ ਸਮੇਂ ਦੇ ਬੜੇ ਪਾਬੰਦ ਹੁੰਦੇ। ਉਹ ਫਿਰ ਉਹਦੇ ਪਿੱਛੇ ਇਹੀ ਕਾਰਨ ਹੁੰਦਾ ਨਾ ਫਿਰ ਵੀ ਤੁਸੀਂ ਇੱਕ ਸਿਧਾਂਤ ਦੇ ਵਿੱਚ ਬੱਝੇ ਰਹਿੰਦੇ ਹੋ।
ਜੀ ਹਾਂਜੀ, ਇਹ ਚੀਜ਼ਾਂ ਟ੍ਰੇਨਿੰਗ 'ਚ ਹੀ ਦੱਸ ਦਿੰਦੇ ਆ ਜੀ, ਅਨੁਸ਼ਾਸਨ ਵਿੱਚ ਰਹਿਣਾ ਅਹ ਚੰਗਾ ਵਧੀਆ ਟ੍ਰੇਨਿੰਗ ਦੇ ਵਿੱਚ ਦੱਸ ਦਿੰਦੇ, ਕੱਪੜਾ ਲੱਤਾ ਪਹਿਰਨਾ, ਹਰ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ।
ਹਾਂ। ਹਾਂਜੀ
ਟਾਈਮ ਦੇ ਵਿੱਚ ਰਹਿ ਕੇ ਸਾਰੇ ਕੰਮ ਕੀਤੇ ਜਾਂਦੇ ਆ। ਜਦੋਂ ਕੁਝ ਸਮੇਂ ਬਾਅਦ ਫਿਰ ਛੁੱਟੀ ਜਾਂਦੇ ਆ, ਉਦੋਂ ਬਾਅਦ ਫਿਰ ਪਿੰਡ ਆਪਣੇ ਬਾਲ ਬੱਚੇ ਪਰਿਵਾਰ ਨੂੰ, ਪਿੰਡਾਂ ਵਾਲਿਆਂ ਰਿਸ਼ਤੇਦਾਰਾਂ ਨੂੰ ਮਿਲ ਕੇ ਆਉਣੇ ਆ। ਉਦੋਂ ਬਾਅਦ ਫਿਰ ਇਸੇ ਟਾਈਮ ਵਿੱਚ ਢਲ ਜਾਈਦਾ।
ਹਾਂਜੀ ਹਾਂਜੀ ਨਹੀਂ, ਤੁਸੀਂ ਕਹਿਣ ਦਾ ਭਾਵ ਵੀ ਜ਼ਿਆਦਾ ਟਾਈਮ ਆ ਜਿਹੜਾ ਫੌਜ ਦੇ ਵਿੱਚ ਹੀ ਗੁਜ਼ਾਰਦੇ ਆ ਆਪਣੀ ਜ਼ਿੰਦਗੀ ਦਾ।
ਜੀ ਹਾਂਜੀ ਹਾਂਜੀ, ਪਿੰਡ ਤਾਂ ਜੀ ਹੁਣ ਆਪਾਂ ਸਾਲ ਚੋਂ ਤਿੰਨ ਮਹੀਨੇ ਜਾਂ ਢਾਈ ਮਹੀਨੇ ਰਹਿਣ ਨੂੰ ਮਿਲਦਾ ਜੀ, ਬਾਕੀ ਨੌ ਸਾਢੇ ਨੌ ਮਹੀਨੇ ਇੱਥੇ ਰਹਿੰਦੇ ਹਾਂ ਜੀ।
ਹਾਂਜੀ, ਅੱਛਾ, ਠੀਕ ਹੈ। ਜਦੋਂ ਤੁਸੀਂ ਦੱਸਿਆ ਕਿ ਅਸੀਂ ਅਠਾਸੀ ਅਠਾਸੀ ਦੇ ਵਿੱਚ ਤੁਸੀਂ ਭਰਤੀ ਹੋਏ ਆ, ਉਦੋਂ ਪਹਿਲਾਂ ਪੰਜਾਬ ਦੇ ਦਹਾਕੇ ਤੇ ਆਪਾਂ ਜਦੋਂ ਗੱਲ ਕਰਦੇ ਆ ਵੀ ਅੱਸੀ ਦੀ, ਚੁਰਾਸੀ ਦੀ, ਇੱਕ ਅਟੈਕ ਹੀ ਹੁੰਦਾ ਦਰਬਾਰ ਸਾਹਿਬ ਦੇ ਉੱਪਰ ਹਨਾ, ਤੇ ਜਦੋਂ ਤੁਸੀਂ ਫਿਰ ਫੌਜ ਦੇ ਵਿੱਚ ਆਏ, ਤੁਹਾਨੂੰ ਇੱਥੇ ਜੇ ਆਪਣੇ ਸਿੱਖ ਲੋਕ ਸੀ ਜਾਂ ਸਰਦਾਰ, ਕੀ ਤੁਹਾਨੂੰ ਫੌਜ ਦੇ ਵਿੱਚ ਆ ਕੇ ਵੀ ਕੋਈ ਇਸ ਚੀਜ਼ਾਂ ਦੇ ਬਾਰੇ ਕੋਈ ਦਿੱਕਤ ਹੋਈ ਹੈ ਜਾਂ ਇਹਨਾਂ ਦੀ?
ਜੀ। ਨਹੀਂ ਜੀ, ਉਦੋਂ ਤਾਂ ਇੰਨੀ ਨਹੀਂ ਸੀਗੀ, ਹੋ ਸਕਦਾ ਸਾਡਾ ਵੀ ਉਦੋਂ ਇੰਨਾ ਦਿਮਾਗ ਵੱਡਾ ਨਹੀਂ ਸੀ, ਪਰ ਬਾਅਦ ਦੇ ਵਿੱਚ ਹਾਂ ਇਹਨਾਂ ਚੀਜ਼ਾਂ ਬਾਰੇ ਮੁਸ਼ਕਲ ਪੇਸ਼ ਆਉਂਦੀ ਹੈ ਤੇ ਉਦੋਂ ਇੰਨਾ ਨਹੀਂ ਸੀ, ਪਰ ਹੁਣ ਜਿਵੇਂ ਜਿਵੇਂ ਹੌਲੀ ਹੌਲੀ ਅਸੀਂ ਗਾਂਹ ਨੂੰ ਵੱਧ ਰਹੇ ਹਾਂ, ਥੋੜ੍ਹਾ ਜਿਹਾ ਸਾਨੂੰ ਇਸ ਬਾਰੇ ਮੁਸ਼ਕਲ ਤਾਂ ਆਉਂਦੀ ਹੈ ਜੀ।
ਹਾਂਜੀ
ਇੱਕ ਆਮ ਸਿੱਖ ਤੇ ਇੱਕ ਗੁਰਸਿੱਖ ਦੇ ਵਿੱਚ ਫਰਕ ਹੈ ਥੋੜ੍ਹਾ ਜਿਹਾ, ਇਹ ਵੇਖ ਕੇ ਸਾਨੂੰ ਥੋੜ੍ਹਾ ਜਿਹਾ ਸਾਡੇ ਸਾਨੂੰ ਦਿਲ ਨੂੰ ਮਹਿਸੂਸ ਹੁੰਦਾ ਵੀ ਹਾਂ ਕੋਈ ਸਾਡੇ ਨਾਲ ਫਰਕ ਕਰ ਰਿਹਾ।
ਹਾਂ, ਵੀ ਕਿਤੇ ਨਾ ਕਿਤੇ ਜਾ ਕੇ ਮਤਲਬ ਕਈ ਵਾਰੀ ਇਸ ਤਰ੍ਹਾਂ ਦੀ ਕੋਈ ਫੀਲਿੰਗ ਬਣਦੀ ਹੈ ਜਿਵੇਂ ਕਹਿਣ ਦਾ ਭਾਵ।
ਜੀ ਹਾਂਜੀ ਹਾਂਜੀ, ਬਿਲਕੁਲ ਫੀਲਿੰਗ ਬਣਦੀ ਹੈ ਜੀ, ਪੱਕਾ ਹੁੰਦਾ ਵੀ ਹੈ ਜੀ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ, ਇੱਕ ਆਪਾਂ ਨਾ ਪਿੰਡਾਂ ਦੇ ਵਿੱਚ ਆਮ ਹੀ ਅਸੀਂ ਆਮ ਲੋਕ ਗੱਲਾਂ ਕਰਦੇ ਹੁੰਦੇ ਅਸੀਂ ਕਹਿੰਦੇ ਕਿ ਜੋ ਫੌਜੀ ਬੰਦਾ ਜਿਹੜਾ ਉਹ ਸਭ ਤੋਂ ਜ਼ਿਆਦਾ ਘੁੰਮਦਾ ਹੈ।
ਜੀ।
ਵਾਕਈ ਤੁਸੀਂ ਵੀ ਕੀ ਆਪਣੇ ਭਾਰਤ ਦੇ ਵਿੱਚ ਬਹੁਤ ਥਾਵਾਂ ਤੇ ਡਿਊਟੀਆਂ ਵਗੈਰਾ ਕੀਤੀਆਂ ਹੋਣਗੀਆਂ ਇਸ ਤਰ੍ਹਾਂ?
ਹਾਂਜੀ ਹਾਂਜੀ, ਤਕਰੀਬਨ ਮਨੀਪੁਰ, ਨਾਗਾਲੈਂਡ, ਤ੍ਰਿਪੁਰਾ, ਅਮ ਕਸ਼ਮੀਰ ਦੇ ਵਿੱਚ ਤਾਂ ਜੀ ਤੀਜੀ ਵਾਰ ਆ ਗਏ ਹਾਂ। ਬਾਕੀ ਅਹ ਬਿਹਾਰ, ਬੰਗਾਲ, ਇਹ ਕੋਈ ਇਲਾਕਾ ਬਚਿਆ ਨਹੀਂ ਜੀ, ਸਾਊਥ ਇੰਡੀਆ, ਨਾਰਥ ਈਸਟ, ਪੂਰਾ ਇਲਾਕਾ ਸਾਰਾ ਹੀ ਘੁੰਮ ਲਿਆ ਜੀ।
ਹਾਂਜੀ ਹਾਂ ਹਾਂ, ਮੈਂ ਕਹਿਣ ਦਾ ਭਾਵ ਤੁਸੀਂ ਤਕਰੀਬਨ ਸਾਰੇ ਭਾਰਤ ਦੇ ਹਰੇ ਹਿੱਸਿਆਂ 'ਚ ਹੀ ਘੁੰਮ ਲਏ ਆ।
ਜੀ ਜੀ ਸਰ।
ਤੇ ਫਿਰ ਜਦੋਂ ਮਤਲਬ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਂਦੇ ਹੋ ਤੁਸੀਂ ਡਿਊਟੀ ਲਈ, ਤੇ ਉੱਥੋਂ ਦਾ ਜਿਹੜਾ ਖਾਣ ਪੀਣ ਇਹ ਚੀਜ਼ਾਂ ਬਾਰੇ ਵੀ ਤੁਹਾਨੂੰ ਫਿਰ ਕਾਫੀ ਚੀਜ਼ਾਂ ਦਾ ਇਹਦਾ ਮਤਲਬ ਆਉਂਦਾ ਉਹਨੂੰ ਦਿੱਕਤ ਆਉਂਦੀ ਹੈ ਕੋਈ ਇਸ ਤਰ੍ਹਾਂ ਦੀ?
ਹਾਂਜੀ ਹਾਂਜੀ, ਦਿੱਕਤ ਆਉਂਦੀ ਹੈ ਜੀ ਕਈ ਇਲਾਕਿਆਂ 'ਚ, ਜਿਵੇਂ ਉਹ ਸੁੱਕੀਆਂ ਮੱਛੀਆਂ ਹੀ ਖਾਂਦੇ ਆ ਤੇ ਉਹ ਬਹੁਤ ਉਹਨਾਂ ਦੀ ਜੋ ਘਟੀਆ ਬਦਬੂ ਜੀ ਆਉਂਦੀ ਹੈ, ਪਰ ਉਹ ਉਹਨਾਂ ਲੋਕਾਂ ਦਾ ਖਾਣਾ ਉਸ ਹਿਸਾਬ ਨਾਲ ਵੇਖ ਕੇ, ਪਰ ਇਹ ਚੀਜ਼ ਜਦੋਂ ਅਸੀਂ ਵੇਖਦੇ ਹਾਂ ਤੇ ਸਾਨੂੰ ਨਹੀਂ ਚੰਗਾ ਲੱਗਦਾ ਕਿਉਂਕਿ ਅਸੀਂ ਨਹੀਂ ਖਾਂਦੇ, ਪਰ ਉਹ ਖਾਣ ਵਾਲੇ ਉਹ ਉਹਨੂੰ ਖਾਂਦੇ ਵੀ ਹੈ।
ਹਾਂ ਹਾਂਜੀ,
ਬਾਕੀ ਉਹਦੇ ਸਾਨੂੰ ਬਹੁਤ ਦਿੱਕਤ ਆਉਂਦੀ ਹੈ।
ਠੀਕ ਹੈ। ਅੱਛਾ, ਇੱਕ ਜਿਹੜੀ ਬੜੀ ਅਹਿਮੀਅਤ ਦੀ ਗੱਲ ਆ, ਜਦੋਂ ਮੈਂ ਤੁਹਾਨੂੰ ਦੇਖਦਾ ਕਿ ਇੱਕ ਚੀਜ਼ ਤੋਂ ਖੁਸ਼ੀ ਵੀ ਹੁੰਦੀ ਹੈ, ਕਈ ਵਾਰੀ ਬੰਦਾ ਸੋਚਦਾ ਕਿ ਜਿਹੜੀ ਫੌਜ ਦੀ ਲਾਈਫ ਆ, ਫੌਜ ਦੀ ਜ਼ਿੰਦਗੀ ਹੈ, ਇਹਦੇ ਵਿੱਚ ਇੱਕ ਗੁਰਸਿੱਖ ਦੇ ਲਈ ਕਾਫੀ ਕਠਿਨਾਈ ਆ, ਪਰ ਮੈਂ ਜਦੋਂ ਤੁਹਾਨੂੰ ਦੇਖਿਆ ਤੁਹਾਡੇ ਤੁਸੀਂ ਪੰਜ ਕਕਾਰਾਂ ਦੇ ਪਹਿਨਣ ਹੋ, ਤੁਸੀਂ ਗੁਰੂ ਵਾਲੇ ਹੋ। ਮੈਂ ਇਹਦੇ ਬਾਰੇ ਜ਼ਰੂਰ ਪੁੱਛਣਾ ਚਾਹੁੰਦਾ ਕਿ ਇੱਕ ਆਮ ਸਿੱਖ ਨੂੰ ਤੇ ਇੱਕ ਗੁਰਸਿੱਖ ਨੂੰ ਕੋਈ ਤੁਹਾਨੂੰ ਇਸ ਜ਼ਿੰਦਗੀ ਦੇ ਵਿੱਚ, ਯਾਨੀ ਅੰਮ੍ਰਿਤ ਪਾਨ ਕਰਨ ਤੋਂ ਬਾਅਦ ਕੀ ਕੋਈ ਦਿੱਕਤ ਆਈ ਆਪਣੀ ਜ਼ਿੰਦਗੀ ਦੇ ਵਿੱਚ?
ਇਹ ਦਿੱਕਤ ਤਾਂ ਜੀ ਆਉਂਦੀ ਹੈ, ਕਾਫੀ ਦਿੱਕਤ ਆਉਂਦੀ ਹੈ ਜੀ, ਪਰ ਜੀਵਨ ਵਾਸਤੇ ਕੁਛ ਨਾ ਕੁਛ ਮੈਨੇਜ ਕਰਨਾ ਪੈਂਦਾ। ਦਿੱਕਤ ਤਾਂ ਬਹੁਤ ਆਉਂਦੀ ਹੈ ਜੀ। ਇੱਕ ਸਿੰਪਲ ਸਿੱਖ ਹੈ, ਇੱਕ ਗੁਰਸਿੱਖ ਹੈ, ਦੋਨਾਂ ਦੇ ਵਿੱਚ ਅੰਤਰ ਤਾਂ ਹੈ, ਪਰ ਜਿਹੜੀ ਇਹ ਲਾਈਫ ਹੈ ਜੀ, ਗੁਰਸਿੱਖੀ ਜੀਵਨ ਵਾਲੀ, ਇਹ ਲਾਈਫ ਬਹੁਤ ਵਧੀਆ ਜੀ।
ਹਾਂਜੀ
ਜਦੋਂ ਤੋਂ ਅੰਮ੍ਰਿਤ ਛਕਿਆ ਜੀ, ਉਸ ਤੋਂ ਬਾਅਦ ਵਿੱਚ ਜੀਵਨ ਬਹੁਤ ਹੀ ਬਦਲ ਜਾਂਦਾ ਜੀ, ਪੂਰਾ ਜੀਵਨ ਹੀ ਆਨੰਦਮਈ ਹੋ ਜਾਂਦਾ ਜੀ।
ਹਾਂ
ਫਿਰ ਇਹ ਨਹੀਂ ਲੱਗਦਾ ਕਿਸੇ ਨਾਲ ਫਰਕ, ਪਰ ਕਰਦੇ ਤਾਂ ਹੈ ਜੀ, ਪਰ ਅਸੀਂ ਨਹੀਂ ਕਿਸੇ ਨਾਲ ਕਰਦੇ।
ਹਾਂਜੀ,
ਜੇ ਕੋਈ ਕਰਦਾ ਤਾਂ ਆਪਦਾ ਜਿਹੋ ਜਿਹਾ ਕਰੂਗਾ ਇਹੋ ਜਿਹਾ ਭਰੂਗਾ ਜੀ।
ਬਿਲਕੁਲ ਬਿਲਕੁਲ, ਹਾਂ ਉਹ ਤਾਂ ਹੈ ਵੀ ਜੈਸਾ ਬੀਜੂ ਕੇ ਫਿਰ ਵੈਸੇ ਵੱਢਣਾ ਹੈ ਨਾ।
ਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਇੱਕ ਬੜੀ ਸੋਹਣੀ ਗੱਲ ਵੀ ਹੈ, ਬੜੀ ਪ੍ਰਾਊਡ ਵਾਲੀ ਗੱਲ ਵੀ ਹੈ ਕਿ ਬੜਾ ਮਾਣ ਮਹਿਸੂਸ ਹੁੰਦਾ। ਇੱਕ ਤੁਸੀਂ ਜਿਹੜੀ ਦੁਨਿਆਵੀ ਸਰਕਾਰ ਆਪਾਂ ਮੰਨ ਲਈਏ ਹੈ ਨਾ, ਦੁਨਿਆਵੀ ਸਰਕਾਰ ਆ ਗਵਰਨਮੈਂਟ, ਉਹਦੇ ਤੁਸੀਂ ਇੱਕ ਸੇਵਾਦਾਰ ਹੋ, ਸਿਪਾਹੀ ਮੰਨ ਲੈਂਦੇ ਆਪਾਂ, ਇੱਕ ਸੋਲਜਰ ਹੋ, ਤੇ ਇੱਕ ਤੁਸੀਂ ਅਕਾਲ ਪੁਰਖ ਦੀ ਫੌਜ ਦੇ ਵੀ ਇੱਕ ਸਿਪਾਹੀ ਹੋ ਜਦੋਂ ਆਪਾਂ ਅੰਮ੍ਰਿਤਪਾਨ ਕਰ ਲੈਂਦੇ।
ਜੀ ਜੀ ਜੀ
ਇਹ ਵੀ ਇੱਕ ਦੂਹਰਾ ਵਿਆਕਰਨ ਤੁਹਾਡੇ ਨਾਮ ਦੇ ਨਾਲ ਲੱਗ ਜਾਂਦਾ ਤੇ ਬੜੀ ਮਹਿਸੂਸ ਹੋਈ ਗੱਲ, ਤੁਹਾਨੂੰ ਵੀ ਇਸ ਚੀਜ਼ ਤੇ ਬੜਾ ਇੱਕ ਫਖਰ ਮਹਿਸੂਸ ਹੁੰਦਾ ਹੋਵੇਗਾ।
ਹਾਂਜੀ ਹਾਂਜੀ, ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਜਿਹੜਾ ਅੰਮ੍ਰਿਤ ਛਕ ਕੇ ਡਿਊਟੀ ਦਾ ਨਿਰਵਾਹ ਕਰਨਾ, ਇੱਕ ਅਕਾਲ ਪੁਰਖ ਦੀ ਵੀ ਅਸੀਂ ਸਿਪਾਹੀ ਹਾਂ, ਇੱਕ ਦੁਨਿਆਵੀ ਵੀ ਸਿਪਾਹੀ ਹਾਂ, ਪਰ ਦੋਨਾਂ ਦੇ ਵਿੱਚ ਹੀ ਸਾਨੂੰ ਮੈਨੇਜ ਕਰਕੇ ਚੱਲਦਾ ਔਰ ਬੜਾ ਹੀ ਆਨੰਦ ਮਹਿਸੂਸ ਹੁੰਦਾ ਜੀ, ਪਰ ਫਖਰ ਵੀ ਮਹਿਸੂਸ ਹੁੰਦਾ ਜੀ, ਕਿਉਂਕਿ ਅਸੀਂ ਡਿਊਟੀ ਦੇ ਨਾਲ ਨਾਲ ਆਪਣੇ ਧਰਮ ਦਾ ਵੀ ਪਾਲਣ ਕਰ ਰਹੇ ਹਾਂ ਜੀ।
ਹਾਂਜੀ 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 ਹਾਂਜੀ
ਬਹੁਤ ਵਧੀਆ ਆਨੰਦ ਆਉਂਦਾ ਜੀ, ਖੁਦ ਨੂੰ ਬਹੁਤ ਵਧੀਆ ਲੱਗਦਾ ਜੀ।
ਹਾਂਜੀ ਹਾਂਜੀ। ਅੱਛਾ, ਜਿਹੜਾ ਫਿਰ ਜਦੋਂ ਆਪਾਂ ਹੁਣ ਦੇਖਦੇ ਹਾਂ ਕਿ ਜਿਹੜਾ ਅੰਮ੍ਰਿਤਧਾਰੀ ਸਿੱਖ ਹੈ ਉਹਦੀ ਇੱਕ ਰਹਿਤ ਮਰਜ਼ਾਦਾ ਹੁੰਦੀ ਕਿ ਖਾਣ ਪੀਣ ਦਾ ਹੋਇਆ, ਮੀਟ ਆਂਡਾ ਹੋਇਆ, ਫਿਰ ਇਹ ਤੁਹਾਡੇ ਤਾਂ ਫੌਜ ਚ ਮੈਸੇਜ ਸਾਰਾ ਕੁਝ ਬਣਦਾ, ਉਹਦੇ ਫਿਰ ਕਿਸ ਤਰ੍ਹਾਂ?
ਹਾਂਜੀ, ਉਹ ਬਣਦਾ ਜੀ, ਪਰ ਜਿਹੜੇ ਵੈਸ਼ਨੂੰ ਖਾਣਾ ਵੀ ਬਣਦਾ ਜੀ।
ਹਾਂਜੀ
ਹਾਂ, ਕਾਫੀ ਉਹਨਾਂ ਦਾ ਸੋਧ ਕੇ ਬਣਾਇਆ ਜਾਂਦਾ ਜੀ। ਜਿਹੜਾ ਵੈਸ਼ਨੂੰ ਹੈ ਵੈਸ਼ਨੂੰ ਖਾਂਦੇ, ਜਿਹੜਾ ਮੀਟ ਆਂਡਾ ਖਾਣ ਵਾਲੇ ਮੀਟ ਆਂਡਾ ਖਾਂਦੇ, ਪਰ ਉਹ ਜ਼ਰੂਰੀ ਨਹੀਂ ਹੈ ਕਿ ਉਹ ਵੀ ਖਾਣ, ਉਹ ਆਪਣੇ ਮਨ ਦੀ ਮਰਜ਼ੀ ਹੈ ਜੀ। ਬਾਕੀ ਸਾਡੇ ਤਾਂ ਜੀ ਰਹਿਤ ਵਿੱਚ ਹੀ ਹੈ ਜੀ, ਅਸੀਂ ਇਹ ਚੀਜ਼ਾਂ ਹਾਂਜੀ ਨਹੀਂ ਖਾਂਦੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅੱਛਾ, ਇੱਕ ਹੋਰ ਬੜੀ ਮਹੱਤਵਪੂਰਨ ਗੱਲ ਹੈ ਕਿ ਤੁਸੀਂ ਫੌਜ 'ਚ ਅਠੱਤੀ ਸਾਲ ਆਪਣੀ ਜ਼ਿੰਦਗੀ ਦੇ ਬਿਤਾ ਦਿੱਤੇ ਆ, ਫੌਜ ਦੇ ਵਿੱਚ ਤੁਹਾਡੀਆਂ ਕੀ ਕੀ ਪ੍ਰਾਪਤੀਆਂ ਰਹੀਆਂ?
ਜੀ। ਹਾਂਜੀ, ਫੌਜ ਦੇ ਵਿੱਚ ਜੀ ਅਠਾਸੀ ਤੋਂ ਮੈਂ ਬਤੌਰ ਕਾਂਸਟੇਬਲ ਭਰਤੀ ਹੋਇਆ ਸੀਗਾ ਜੀ।
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਫਿਰ ਹੈੱਡ ਕਾਂਸਟੇਬਲ ਬਣਿਆ।
ਹੂੰ।
ਹੈੱਡ ਕਾਂਸਟੇਬਲ ਤੋਂ ਬਾਅਦ ਜੀ ਏਐਸਆਈ ਬਣਿਆ ਜੀ, ਅਸਿਸਟੈਂਟ ਸਬ ਇੰਸਪੈਕਟਰ।
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਚ ਮੈਂ ਸਬ ਇੰਸਪੈਕਟਰ ਪ੍ਰਮੋਟ ਹੋਇਆ ਜੀ।
ਜੀ।
ਤੇ ਦੋ ਹਜ਼ਾਰ ਪੱਚੀ ਅਗਸਤ ਦੇ ਵਿੱਚ ਮੈਂ ਇੰਸਪੈਕਟਰ ਰੈਂਕ ਤੇ ਪ੍ਰਮੋਟ ਹੋਇਆ ਜੀ।
ਹਾਂਜੀ ਹਾਂਜੀ।
ਤੇ ਹੁਣ ਇਸੇ ਰੈਂਕ ਤੋਂ ਹੀ ਇਕੱਤੀ ਅਕਤੂਬਰ ਨੂੰ ਪੈਨਸ਼ਨ ਜਾਊਂਗਾ ਜੀ।
ਹਾਂ,
ਔਰ ਬਹੁਤ ਖੁਸ਼ੀ ਹੈ, ਔਰ ਕਈ ਖੁਸ਼ੀਆਂ ਤਾਂ ਜੀ ਬਿਆਨ ਹੀ ਨਹੀਂ ਕੀਤੀਆਂ ਜਾ ਸਕਦੀਆਂ।
ਬਿਲਕੁਲ ਬਿਲਕੁਲ।
ਉਸੇ ਦਿਨ ਹੀ ਬੇਟੇ ਦਾ ਜਨਮ ਹੈ ਜੀ, ਉਸੇ ਦਿਨ ਮੇਰੀ ਸੁਪਰਐਨੂਏਸ਼ਨ ਹੈ ਜੀ।
ਹਾਂਜੀ।
ਬਾਕੀ ਹੋਰ ਬਹੁਤ ਖੁਸ਼ੀਆਂ ਜੀ ਜ਼ਿੰਦਗੀ।
ਹਾਂ, ਦੇਖੋ, ਇੱਕ ਬੜੀ ਮਹੱਤਵਪੂਰਨ ਗੱਲ ਹੈ, ਇਕੱਤੀ ਅਕਤੂਬਰ ਨੂੰ ਆਪਣੇ ਸਾਹਿਬ ਇੰਸਪੈਕਟਰ ਗੁਰਦੇਵ ਸਿੰਘ ਜੀ ਰਿਟਾਇਰਡ ਹੋ ਰਹੇ ਫੌਜ ਦੇ ਵਿੱਚੋਂ। ਇਹਨਾਂ ਨੇ ਦੱਸਿਆ ਕਿ ਇਕੱਤੀ ਅਕਤੂਬਰ ਨੂੰ ਸਾਡੇ ਬੇਟੇ ਦਾ ਜਨਮ ਦਿਨ ਵੀ ਹੈ ਤੇ ਇਕੱਤੀ ਅਕਤੂਬਰ ਨੂੰ ਇਹਨਾਂ ਨੇ ਅਠੱਤੀ ਸਾਲ ਆਪਣੀ ਜ਼ਿੰਦਗੀ ਦਾ ਜੋ ਸੰਘਰਸ਼ ਸੀ ਫੌਜ ਦੇ ਵਿੱਚ, ਉਸ ਨੂੰ ਕੰਪਲੀਟ ਕਰਕੇ ਆਪਣੇ ਬੜੀ ਤੰਦਰੁਸਤੀ ਨਾਲ, ਮੈਂ ਕਹਿੰਦਾ ਹੁੰਦਾ ਕਿ ਹਮੇਸ਼ਾ ਸਾਨੂੰ ਬਾਣੀ ਵੀ ਇਹ ਗੱਲ ਕਹਿੰਦੀ ਹੈ ਕਿ ਜਿਹਦੇ ਤੰਦਰੁਸਤੀ ਤੋਂ ਵੱਡਾ ਕੋਈ ਰਾਜ ਨਹੀਂ ਹੈ ਤੇ ਤੰਦਰੁਸਤੀ ਤੋਂ ਵੱਡਾ ਕੋਈ ਗਿਫਟ ਨਹੀਂ ਹੈ। ਆਪਣੇ ਸਰੀਰ ਨੂੰ ਸਹੀ ਸਲਾਮਤ ਤੇ ਅਠੱਤੀ ਸਾਲ ਦੀ ਨੌਕਰੀ ਕਰਕੇ ਆਪਣੇ ਘਰ ਜਾ ਰਹੇ, ਬਹੁਤ ਵੱਡੀ ਇੱਕ ਖੁਸ਼ੀ ਦੀ ਗੱਲ ਹੁੰਦੀ ਹੈ। ਤੇ ਸਾਡੇ ਕੌਮ ਦੇ ਨਾਲ ਹੋਰ ਵੀ ਇਕੱਤੀ ਅਕਤੂਬਰ ਦੇ ਦਿਨ ਜੁੜੇ ਹੋਏ ਆ, ਕਈ ਹਿੱਸੇ ਆ ਜਿਨ੍ਹਾਂ ਨੂੰ ਅਸੀਂ ਕਈ ਥਾਵਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਅਸੀਂ ਜ਼ਿਕਰ ਨਹੀਂ ਕਰ ਸਕਦੇ ਹੁੰਦੇ। ਤੇ ਉਹਨਾਂ ਨੇ ਦੱਸਿਆ ਗੁਰਦੇਵ ਸਿੰਘ ਨੇ ਵੀ ਬਹੁਤ ਇੱਕ ਖੁਸ਼ੀ ਮਹਿਸੂਸ ਹੋ ਰਹੀ ਹੈ। ਤੇ ਆਪਾਂ ਹੁਣ ਪੁੱਛਦੇ ਹਾਂ, ਅੱਛਾ ਸਾਹਿਬ ਜੀ, ਤੁਸੀਂ ਇਹ ਦੱਸੋ ਵੀ ਹੁਣ ਜਿੱਦਾਂ ਅਠੱਤੀ ਸਾਲ ਦੀ ਨੌਕਰੀ ਕਰਕੇ ਤੁਸੀਂ ਪੈਨਸ਼ਨ ਜਾ ਰਹੇ ਹੋ ਪੈਨਸ਼ਨ ਜਾ ਕੇ ਵੀ ਬੰਦਾ ਕਿਰਤ ਕਰਦਾ ਰਹਿੰਦਾ, ਤੇ ਤੁਹਾਡਾ ਕੀ ਪਲਾਨ ਆ ਵੀ ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ?
ਜੀ, ਹੁਣ ਜਾ ਕੇ ਜੀ ਕੋਈ ਡੇਅਰੀ ਦਾ ਕੰਮ ਕਰਾਂਗੇ ਜੀ, ਦੁੱਧ ਦਾ ਕੰਮ।
ਹਾਂਜੀ ਹਾਂਜੀ।
ਬਾਕੀ ਅੱਗੇ ਅਕਾਲ ਪੁਰਖ ਨੂੰ ਪਤਾ ਜੀ, ਜੋ ਉਹਨਾਂ ਨੇ ਚਾਹਿਆ ਉਹਨਾਂ ਦੇ ਹੁਕਮ ਅਨੁਸਾਰ ਹੀ ਹੋਣਾ ਜੀ।
ਹਾਂਜੀ ਹਾਂਜੀ।
ਜੋ ਪਰਮਾਤਮਾ ਨੂੰ ਚੰਗਾ ਲੱਗਾ ਆਪਦੇ ਭਾਣੇ ਵਿੱਚ ਜੋ ਵੀ ਕਰਾਉਣ ਚੰਗਾ ਹੀ ਕਰਾਉਣ, ਪਰ ਇਹੋ ਜਿਹਾ ਕੰਮ ਕਰਾਉਣ ਜੀ ਇਮਾਨਦਾਰੀ ਵਾਲਾ ਕੰਮ ਹੋਵੇ, ਜਿਹਦੇ ਵਿੱਚ ਬੇਈਮਾਨੀ ਨਾ ਕਰ ਸਕੀਏ। ਇਹੋ ਜਿਹਾ ਹੀ ਕੰਮ ਅਕਾਲ ਪੁਰਖ ਤੋਂ ਅਸੀਂ ਆਸ਼ਾ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ।
ਹਾਂਜੀ।
ਸਾਨੂੰ ਇਹੋ ਜਿਹੇ ਧੰਦੇ ਲਾਉਣ ਜਿੱਥੇ ਅਸੀਂ ਆਪਣਾ ਹੋਰ ਨਾਂ ਕਮਾ ਸਕੀਏ।
ਇਹ ਸਾਡੇ ਪੰਜਾਬ ਦੇ ਪਿੰਡਾਂ ਦੀ ਮਿੱਟੀ ਦਾ ਅਸਰ ਹੁੰਦਾ ਕਿ ਆਪਾਂ ਜਿਵੇਂ ਦੇਖਦੇ ਕਿ ਫੌਜ ਦੇ ਵਿੱਚ ਬੰਦਾ ਅਠੱਤੀ ਸਾਲ ਦੀ ਉਮਰ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਜਾ ਰਿਹਾ, ਪਰ ਪਿੰਡ ਦੀਆਂ ਯਾਦਾਂ ਫਿਰ ਵੀ ਜੁੜੀਆਂ ਹੋਈਆਂ। ਉਹਨਾਂ ਨੇ ਕਿਹਾ ਕਿ ਅਸੀਂ ਚਾਹੇ ਆਪਣੇ ਪਿੰਡ ਦੇ ਵਿੱਚ ਜਾ ਕੇ ਕਿਰਤ ਕਰਾਂਗੇ, ਫਿਰ ਵੀ ਇੱਕ ਆਮ ਲੋਕ ਜਿਹੜੇ ਪਿੰਡਾਂ ਦੇ ਲੋਕ ਵਸਨੀਕ, ਪਿੰਡਾਂ ਦੇ ਵਸਨੀਕ ਲੋਕ ਕਿਰਤ ਕਰਦੇ ਆ, ਅਸੀਂ ਇੱਕ ਦੁੱਧ ਦਾ ਫਾਰਮ ਖੋਲਾਂਗੇ, ਦੁੱਧ ਦੀ ਵਿਕਰੀ ਕਰਾਂਗੇ। ਸਭ ਤੋਂ ਵੱਡੀ ਉਹਨਾਂ ਨੇ ਗੱਲ ਦੱਸੀ ਕਿ ਉਹਦੇ ਵਿੱਚ ਕੀ ਹੋਣਾ ਚਾਹੀਦਾ, ਕਹਿੰਦੇ ਸਾਨੂੰ ਇਮਾਨਦਾਰੀ ਵਾਲੇ ਕੰਮ ਬੜੇ ਪਸੰਦ ਹੈ। ਇਹ ਬੜੀ ਪ੍ਰਾਊਡ ਵਾਲੀ ਗੱਲ ਹੈ ਵੀ ਇੱਕ ਬੰਦਾ ਅਠੱਤੀ ਸਾਲ ਦੀ ਉਮਰ ਤੇ ਅਦਰ ਸਟੇਟ ਦੇ ਵਿੱਚ ਰਿਹਾ ਹੋਵੇ, ਪਰ ਪਿੰਡ ਦੀ ਜਿਹੜੀ ਖੁਸ਼ਬੂ ਆ, ਪਿੰਡ ਦੀ ਜਿਹੜੀ ਮਿੱਟੀ ਦੀ ਖੁਸ਼ਬੂ ਆ, ਉਹ ਅੱਜ ਵੀ ਵਤਨ ਦੇ ਨਾਲ ਲੈ ਕੇ, ਆਪਣੇ ਤਨ ਦੇ ਨਾਲ ਲੈ ਕੇ ਹੰਢਾ ਰਹੇ ਆ। ਕਹਿੰਦੇ ਅਸੀਂ ਪਿੰਡ ਦੇ ਵਿੱਚ ਜਾ ਕੇ ਉਹੀ ਕਿਰਤ ਕਰਨੀ ਆ। ਤੇ ਮੈਂ ਤੁਹਾਡੇ ਨਾਲ ਅੱਜ ਜਿਨ੍ਹਾਂ ਨੂੰ ਆਪਾਂ ਮਿਲਾਇਆ, ਬਹੁਤ ਵੱਡਾ ਜ਼ਿੰਦਗੀ ਦਾ ਸੰਘਰਸ਼ ਆ ਇੰਸਪੈਕਟਰ ਸਰਦਾਰ ਗੁਰਦੇਵ ਸਿੰਘ ਜੀ। ਆਪਾਂ ਹੋਰ ਗੱਲਾਂ ਇਹਨਾਂ ਨਾਲ ਕਰਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੂੰ ਹੋਰ ਕੀ ਕੀ ਪ੍ਰਾਪਤੀਆਂ ਰਹੀਆਂ, ਕਿਵੇਂ ਕਿਵੇਂ ਰਹੇ, ਪਰਿਵਾਰ ਦੇ ਵਿੱਚੋਂ ਕਈ ਵਾਰੀ ਬੰਦਾ ਬਾਹਰ ਰਹਿੰਦਾ, ਕਿੰਨੀਆਂ ਕੁ ਯਾਦਾਂ ਆਉਂਦੀਆਂ, ਪਰਿਵਾਰ ਦੀ ਕੀ ਕੀ ਪ੍ਰੋਬਲਮ ਹੁੰਦੀ ਹੈ। ਅੱਛਾ ਸਾਹਿਬ ਜੀ, ਤੁਸੀਂ ਇਹ ਗੱਲ ਦੱਸੋ, ਜਦੋਂ ਫੌਜ ਦੇ ਵਿੱਚ ਬੰਦਾ ਇੰਨਾ ਟਾਈਮ ਬਾਹਰ ਰਹਿੰਦਾ, ਆਪਾਂ ਨੂੰ ਘਰਾਂ ਦੇ ਵਿੱਚ, ਆਮ ਸਮਾਜ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਕਦੇ ਖੁਸ਼ੀ ਹੁੰਦੀ ਹੈ, ਕਦੇ ਗਮੀ ਹੁੰਦੀ ਹੈ, ਫਿਰ ਇਹ ਚੀਜ਼ਾਂ ਦਾ ਵੀ ਤੁਹਾਡੇ ਤੇ ਕਾਫੀ ਅਸਰ ਪੈਂਦਾ ਉਹਨਾਂ ਚੀਜ਼ਾਂ ਦਾ?
ਹਾਂਜੀ ਹਾਂਜੀ, ਕਈ ਵਾਰ ਤਾਂ ਜੀ ਸਮਾਜਿਕ ਕੰਮਾਂ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲ ਜਾਂਦਾ ਜੀ, ਜਾਂ ਕੋਈ ਤਿਉਹਾਰ ਵਗੈਰਾ, ਤੇ ਕਈ ਵਾਰੀ ਨਹੀਂ ਵੀ ਮੌਕਾ ਮਿਲਦਾ ਜੀ। ਫਿਰ ਉਹ ਫੌਜ ਦੇ ਵਿੱਚ ਇਹੀ ਕਿਹਾ ਜਾਂਦਾ ਜੀ, ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ।
ਹਾਂਜੀ ਹਾਂਜੀ ਬਿਲਕੁਲ।
ਤੇ ਜਿਹੜਾ ਜ਼ਿੰਦਗੀ ਸਾਡੀ ਤਾਂ ਇਸ ਤਰ੍ਹਾਂ ਦੀ, ਅਸੀਂ ਤਾਂ ਪੰਥ ਨਾਲ ਜੁੜੇ ਹਾਂ, ਸੱਚ ਦੇ ਨਾਲ ਹੀ।
ਹਾਂਜੀ ਹਾਂਜੀ।
ਜੇ ਮਿਲਦੀ ਤਾਂ ਚਲੀ ਜਾਈਦਾ ਤੇ ਨਹੀਂ ਆਪਦਾ ਜੀ ਇੱਥੇ ਮਨਾ ਲਈ।
ਹਾਂ, ਜਿਹਨੇ ਵੀ ਇਹ ਬਹੁਤ ਵੱਡਾ ਜਿਗਰਾ ਕਰਕੇ ਇੱਕ ਰਹਿਣਾ ਪੈਂਦਾ ਵੀ ਹੈ ਨਾ, ਸਾਰਾ ਕੁਝ ਛੱਡਣਾ ਪੈਂਦਾ, ਕਈ ਵਾਰੀ ਵਿਆਹ ਸ਼ਾਦੀਆਂ, ਕਈ ਫੈਸਟੀਵਲ ਸਾਨੂੰ ਛੱਡਣੇ ਪੈਂਦੇ ਆ ਸਿਰਫ ਆਪਣੀ ਕਿਰਤ ਕਰਨ ਦੇ ਲਈ, ਹੈ ਨਾ।
ਹਾਂਜੀ ਹਾਂਜੀ ਬਿਲ ਹਾਂਜੀ ਬਿਲਕੁਲ।
ਚਲੋ ਹਾਂਜੀ
ਤੇ ਮੇਰੀ ਛੋਟੀ ਸਿਸਟਰ ਦੀ ਸ਼ਾਦੀ ਤੇ ਮੈਂ ਨਹੀਂ ਜਾ ਸਕਿਆ ਸੀ, ਤੇ ਉਹ ਉਸ ਸਮੇਂ ਮੇਰਾ ਟ੍ਰੇਨਿੰਗ ਪੀਰੀਅਡ ਸੀ ਉੱਨੀ ਸੌ ਅਠਾਸੀ 'ਚ।
ਹਾਂਜੀ ਹਾਂਜੀ
ਤੇ ਇਹ ਦਿਲ ਨੂੰ ਰਹਿੰਦਾ ਹੀ ਹੈ ਜੀ, ਜਦੋਂ ਇਸ ਤਰ੍ਹਾਂ ਦੇ ਕੋਈ ਘਰ ਦੇ ਵਿੱਚ ਕੋਈ ਕਾਰਜ ਹੁੰਦਾ ਜੀ, ਨਾ ਜਾ ਸਕੀਏ, ਦਿਲ ਨੂੰ ਹਾਂ ਬਹੁਤ ਫੀਲ ਹੁੰਦਾ, ਪਰ ਮੈਨੇਜ ਕਰਨਾ ਪੈਂਦਾ
ਹਾਂਜੀ। ਹਾਂ, ਬਿਲਕੁਲ, ਬਹੁਤ ਫੀਲ ਹੁੰਦਾ ਜੀ। ਹਾਂਜੀ ਹਾਂਜੀ। ਹਾਂ, ਦੱਸਿਆ ਆਪਾਂ ਆਪਾਂ ਨੂੰ ਇੰਸਪੈਕਟਰ ਗੁਰਦੇਵ ਸਿੰਘ ਜੀ ਨੇ, ਕਹਿੰਦੇ ਵੀ ਸਾਡੇ ਕਈ ਪ੍ਰੋਗਰਾਮ ਐਸੇ ਸਾਨੂੰ ਖੁਸ਼ੀ ਦੇ ਹੁੰਦੇ, ਘਰਾਂ ਦੇ ਵਿੱਚੋਂ ਛੱਡਣੇ ਪੈਂਦੇ ਆ, ਪਰ ਬਹੁਤ ਵੱਡਾ ਜਿਗਰਾ ਕਰਕੇ ਅਸੀਂ ਇੱਥੇ ਨੌਕਰੀ ਕਰਦੇ ਆ, ਸਾਨੂੰ ਬਹੁਤ ਕੁਛ ਆਪਣੇ ਸਰੀਰ ਤੇ ਹੰਡਾਉਣਾ ਪੈਂਦਾ। ਤੇ ਇਹ ਸਾਡਾ ਆਪਣੇ ਜਿਹੜੇ ਇੰਸਪੈਕਟਰ ਗੁਰਦੇਵ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਜੀ।
ਚਲੋ ਪ੍ਰਮਾਤਮਾ ਨੇ ਚਾਹਿਆ ਵਧੀਆ ਤੰਦਰੁਸਤ ਰਹਿਣਗੇ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਜਦੋਂ ਪਿੰਡ ਜਾ ਕੇ ਆਪਣਾ ਕੋਈ ਕਾਰੋਬਾਰ ਕਰਨਗੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਪਿੰਡ ਜਾ ਕੇ ਇਹਨਾਂ ਦੇ ਕਾਰੋਬਾਰ ਦੇ ਬਾਰੇ ਵੀ ਤੁਹਾਡੇ ਨਾਲ ਮੁਲਾਕਾਤ ਕਰਾਵਾਂਗੇ। ਉਸ ਟਾਈਮ ਵੀ ਫਿਰ ਆਪਾਂ ਇਹਨਾਂ ਨਾਲ ਕੁਝ ਵਿਚਾਰ ਵਟਾਂਦਰਾ ਕਰਾਂਗੇ ਵੀ ਫੌਜ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕਰਦੇ ਸੀ, ਅੱਜ ਇੱਕ ਸਿਵਲ ਦੀ ਲਾਈਫ ਜੀ ਰਹੇ ਆ ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ।
ਜੀ ਹਾਂਜੀ
ਤੇ ਫਿਰ ਸਾਹਿਬ ਜੀ, ਤੁਹਾਨੂੰ ਹੁਣ ਬੜੀ ਖੁਸ਼ੀ ਵੀ ਮਹਿਸੂਸ ਹੁੰਦੀ ਹੋਣੀ ਹੈ ਵੀ ਤੁਸੀਂ ਜਾ ਰਹੇ ਹੋ।
ਜੀ ਹਾਂਜੀ ਹਾਂਜੀ ਬਿਲਕੁਲ ਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ ਤੁਹਾਡਾ ਵੀ।
ਹਾਂ, ਠੀਕ ਹੈ।